ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਮੈਂ ਅੱਜ ਜਿਹੜੀ ਤੁਹਾਨੂੰ ਚੀਜ਼ ਦੱਸਣ ਜਾ ਰਿਹਾ, ਇਹਦਾ ਮੁੱਲ ਕੋਈ ਨਹੀਂ ਹੈਗਾ, ਪਰ ਅਨਮੋਲ ਹੈ, ਬੇਸ਼ਕੀਮਤੀ ਹੈ। ਔਰ ਜੇ ਇਹਨੂੰ ਕੋਈ ਲੁਟਾ ਦੇਵੇ ਤਾਂ ਉਹਦਾ ਘਟਦਾ ਕੁਛ ਨਹੀਂ, ਪਰ ਜਿਹੜਾ ਇਹਨੂੰ ਪ੍ਰਾਪਤ ਕਰ ਲਵੇ ਉਹ ਮਾਲਾਮਾਲ ਹੋ ਜਾਂਦਾ ਹੈ। ਐਸਾ ਦੁਨੀਆ ਦਾ ਕੋਈ ਅਮੀਰ ਨਹੀਂ ਹੈ ਜਿਹੜਾ ਇਹਦੀ ਵਰਤੋਂ ਨਾ ਕਰ ਸਕੇ, ਤੇ ਦੁਨੀਆ ਦਾ ਐਸਾ ਕੋਈ ਗਰੀਬ ਨਹੀਂ ਹੈ ਜੋ ਇਹਦੀ ਵਰਤੋਂ ਨਾ ਕਰ ਸਕਦਾ ਹੋਵੇ, ਯਾਨੀ ਗਰੀਬ ਤੇ ਅਮੀਰ ਦੋਨੋਂ ਹੀ ਇਹਨੂੰ ਵਰਤ ਸਕਦੇ ਨੇ। ਔਰ ਥੱਕਿਆਂ ਨੂੰ ਇਹ ਆਰਾਮ ਦਿੰਦੀ ਹੈ। ਕੁਦਰਤ ਦੀ ਬਹੁਤ ਹੀ ਵਧੀਆ ਦਵਾਈ ਹੈ ਜਿਹੜੀ ਬਿਲਕੁਲ ਫ੍ਰੀ ਹੈ। ਜੇ ਬਹੁਤ ਵਰਤ ਲਈ ਹੈ ਫਿਰ ਵੀ ਕਿਤੇ ਨਾ ਕਿਤੇ ਬਚ ਜਾਂਦੀ ਹੈ। ਹਰ ਵਿਅਕਤੀ ਕੋਲੇ ਇਹ ਪਈ ਹੈ। ਇਹ ਦਵਾਈ ਕੀ ਹੈ? ਇਹ ਦਵਾਈ ਹੈ ਹਾਸੇ ਦੀ ਛੋਟੀ ਭੈਣ ਮੁਸਕਰਾਹਟ। ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਇਹਦੇ ਫਾਇਦੇ ਕੀ ਮਿਲਣੇ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀਆਂ ਬਿਮਾਰੀਆਂ ਨੂੰ ਕਿਵੇਂ ਠੀਕ ਕਰੂਗੀ ਇਹ, ਕਿਸ ਤਰੀਕੇ ਦੇ ਨਾਲ ਤੁਹਾਡੇ ਰੋਗਾਂ ਨੂੰ ਠੀਕ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਕਰਦੀ ਆ। ਇਹ ਤਨ ਤੇ ਮਨ ਦੀਆਂ ਬਿਮਾਰੀਆਂ ਦਾ ਪੱਕਾ ਇਲਾਜ ਜੇ, ਤੁਹਾਨੂੰ ਕਿਸੇ ਮਾਨਸਿਕ ਰੋਗਾਂ ਦੇ ਮਾਹਿਰ ਕੋਲ ਜਾਣ ਦੀ ਲੋੜ ਨਹੀਂ ਹੈ। ਔਰ ਜੇ ਤੁਸੀਂ ਦਵਾਈਆਂ ਖਾ ਰਹੇ ਜੇ, ਨਾਲ ਤੁਸੀਂ ਇਹ ਕੰਮ ਕਰ ਲਓ, ਮੁਸਕਰਾਉਂਦੇ ਰਹੋ। ਮੈਂ ਤੁਹਾਨੂੰ ਇਹ ਵੀ ਦੱਸਣਾ ਕਿ ਤੁਸੀਂ ਬਨਾਵਟੀ ਮੁਸਕਰਾਉਣ ਨਾਲ ਵੀ ਠੀਕ ਹੋ ਜਾਣਾ। ਵੈਸੇ ਤਾਂ ਕਹਿੰਦੇ ਆ ਕਿ ਬਨਾਵਟੀ ਫੁੱਲਾਂ 'ਚ ਖੁਸ਼ਬੂ ਨਹੀਂ ਆਉਂਦੀ, ਪਰ ਜੇ ਤੁਸੀਂ ਝੂਠਾ ਵੀ ਮੁਸਕਰਾਏ ਨਾ 2 ਮਿੰਟ, ਉਹ ਕੀ ਤਰੀਕਾ ਹੈਗਾ ਮੈਂ ਤੁਹਾਨੂੰ ਉਹ ਦੱਸਣਾ। ਪਹਿਲਾਂ ਇਹਦੇ ਫਾਇਦੇ ਸੁਣ ਲਓ, ਫਾਇਦੇ ਕੀ ਹੈਗੇ ਨੇ। ਇਹ ਕੀ ਆ? ਇਹ ਤਨ ਤੇ ਬਿਮਾਰੀਆਂ ਮਨ ਦੀਆਂ ਸਾਰੀਆਂ ਹਟਾ ਦਿੰਦੀ ਆ। ਤੁਹਾਡੇ ਦਿਲ ਨੂੰ, ਦਿਮਾਗ ਨੂੰ, ਫੇਫੜਿਆਂ ਨੂੰ, ਪੇਟ ਨੂੰ, ਮਿਹਦੇ ਨੂੰ, ਅੰਤੜੀਆਂ ਨੂੰ, ਗੁਰਦੇ ਨੂੰ, ਜਿਗਰ ਨੂੰ, ਤਿੱਲੀ ਨੂੰ, ਪੈਨਕ੍ਰੀਆਸ ਨੂੰ, ਤੁਹਾਡੀ ਚਮੜੀ ਨੂੰ, ਕਹਿਣ ਦਾ ਮਤਲਬ ਤੁਹਾਡੇ ਅੰਗ ਅੰਗ ਦੇ ਵਿੱਚ ਇੱਕ ਤਾਜ਼ਗੀ ਭਰ ਦਿੰਦੀ ਆ। ਉਹ ਤੁਹਾਡਾ ਅੰਗ ਅੰਗ ਮੁਸਕਰਾਉਣ ਲੱਗ ਜਾਂਦਾ ਹੈ। ਜਦੋਂ ਤੁਸੀਂ 2 ਮਿੰਟ ਝੂਠਾ ਮੁਸਕਰਾਉਂਦੇ ਜੇ ਨਾ, ਤਾਂ ਫਿਰ ਜਿਹੜੇ ਤੁਹਾਡੇ ਅੰਗ ਮੁਸਕਰਾਉਂਦੇ ਨੇ, ਜੇ ਕਿਸੇ ਦੀਆਂ ਅੰਤੜੀਆਂ ਮੁਸਕਰਾ ਜਾਣ ਨਾ, ਤਾਂ ਫਿਰ ਉਹ ਆਪਣੇ ਵਿੱਚ ਜੰਮਿਆ ਹੋਇਆ ਮਲ ਹੈ ਉਹਨੂੰ ਕੱਢ ਦਿੰਦੀਆਂ ਤੇ ਉਹ ਕਬਜ਼ੀ ਦਾ ਜਿਹੜਾ ਸ਼ਿਕਾਰ ਹੋਇਆ ਹੁੰਦਾ, ਉਹਦੀ ਕਬਜ਼ੀ ਠੀਕ ਹੋ ਜਾਂਦੀ ਹੈ। ਅਗਰ ਤੁਹਾਡੇ ਫੇਫੜੇ ਮੁਸਕਰਾ ਪੈਣ ਤੇ ਤੁਹਾਡੀ ਖਾਂਸੀ ਦੇ ਵਿੱਚ ਬਹੁਤ ਅੱਛਾ ਆਰਾਮ ਆਉਣ ਲੱਗ, ਤੁਹਾਡੀ ਚਮੜੀ ਮੁਸਕਰਾਉਣ ਲੱਗ ਜੇ, ਤੁਹਾਡੀ ਖੁਰਕ ਹਟ ਜਾਣੀ ਏ। ਤੁਹਾਡਾ ਦਿਮਾਗ ਮੁਸਕਰਾ ਪਿਆ, ਤੁਹਾਡੀਆਂ ਚਿੰਤਾਵਾਂ ਦੂਰ ਹੋ ਜਾਣੀਆਂ। ਕਿੱਦਾਂ? ਵਿਗਿਆਨਕ ਤੱਥ ਹੈਗੇ ਆ। ਦਿਮਾਗ ਮਸਤ ਹੋ ਜੇ, ਬੰਦਾ 2 ਮਿੰਟ ਮੁਸਕਰਾ ਲੇ, ਮੁਸਕਰਾਉਣ ਤੋਂ ਬਾਅਦ ਕੀ ਹੋਏਗਾ? ਬੀਟਾ ਇੰਡੋਰਫਿਨ ਜਿਹੜਾ ਹੈ ਉਹ ਨਿਕਲ ਪੈਣਾ, ਜਿਹਦਾ ਫੁਹਾਰਾ ਛੁੱਟ ਜਾਣਾ, ਜਿੰਨੀਆਂ ਦਰਦਾਂ ਨੇ ਸਾਰੀਆਂ ਇਸ ਸਰੀਰ ਨੇ ਪੀ ਜਾਣੀਆਂ ਨੇ, ਇੱਕ ਵੀ ਵਾਪਸ ਨਹੀਂ ਰਹਿਣੀ। ਹੁਣ ਕਿਹੜਾ ਰੋਗ ਹੈ ਜਿਹੜਾ ਠੀਕ ਨਹੀਂ ਹੋ ਸਕਦਾ? ਰੋਗ ਸੋਗ ਸਾਰੇ ਮਿਟ ਜਾਣੇ, ਆਧੀਆਂ ਵਿਆਧੀਆਂ ਸਾਰੀਆਂ ਮਿਟ ਜਾਣੀਆਂ ਨੇ। ਕਿੱਦਾਂ? ਜਿਹੜਾ ਖੂਨ ਗਾੜ੍ਹਾ ਹੋਇਆ ਪਿਆ ਨਾ ਤੁਹਾਡਾ, ਜਿਹਨੂੰ ਕੋਲੈਸਟਰੋਲ ਜਿਹਨੂੰ ਕਹਿੰਦੇ ਜੇ ਤੁਸੀਂ, ਤੇਜ਼ਾਬ ਹਰ ਬੰਦੇ ਦੇ ਪੇਟ 'ਚ ਬਣਿਆ ਪਿਆ, ਖੂਨ ਦਾ ਗਾੜ੍ਹਾਪਣ ਹੋ ਗਿਆ, ਇਹ ਕਿਹਨੇ ਕੀਤਾ? ਤਣਾਅ ਨੇ। ਤਣਾਅ ਇੱਕ ਐਡੀ ਗੰਦੀ ਚੀਜ਼ ਆ, ਕੀ ਕਰਦੀ ਆ? ਤੁਹਾਡੇ ਖੂਨ 'ਚ ਪਿਆ ਹੋਇਆ ਕੈਲਸ਼ੀਅਮ, ਮੈਗਨੀਜ਼ੀਅਮ, ਲੋਹਾ, ਜ਼ਿੰਕ, B1, B6, B12 ਸਾਰੇ ਨੂੰ ਸੁਕਾ ਦਿੰਦੀ ਹੈ ਤੇ ਖਤਮ ਕਰ ਦਿੰਦਾ। ਕੌਣ? ਚਿੰਤਾ, ਤਣਾਅ, ਫਿਕਰ।
ਤੁਹਾਨੂੰ ਮਾਯੂਸ, ਉਦਾਸ, ਫਿਕਰਮੰਦ ਬਣਾ ਦਿੰਦਾ ਹੈ। ਲਾਹ ਸੁੱਟੀਏ ਗੰਭੀਰਤਾ ਆਪਣੇ ਚਿਹਰੇ ਤੋਂ ਤੇ ਮੁਸਕਰਾਉਂਦਾ ਚਿਹਰਾ ਲੋਕਾਂ ਦੇ ਸਾਹਮਣੇ ਲੈ ਕੇ ਜਾਈਏ, ਮੰਦ-ਮੰਦ ਮੁਸਕਰਾਈਏ ਤੇ ਆਪਣੀਆਂ ਬਿਮਾਰੀਆਂ ਤੋਂ ਖਹਿੜਾ ਛੁਡਾਈਏ। ਉਹ ਕਿੱਦਾਂ ਛੁੱਟ ਜਾਂਦਾ? ਕਿਉਂਕਿ ਜਦੋਂ ਤੁਸੀਂ ਖੁਸ਼ ਰਹਿੰਦੇ ਜੇ, ਤੁਸੀਂ ਚਿੰਤਾ ਮੁਕਤ ਰਹਿੰਦੇ ਜੇ, ਚਿੰਤਾ ਨੂੰ ਭਜਾ ਦਿੰਦੇ ਹੋ, ਗੰਭੀਰਤਾ ਨੂੰ ਹਟਾ ਦਿੰਦੇ ਹੋ, ਤੁਹਾਡਾ ਖੂਨ ਪਤਲਾ ਪੈਣ ਲੱਗ ਜਾਂਦਾ, ਜਿਹੜਾ ਕਿ ਗਾੜ੍ਹਾ ਹੋਇਆ ਪਿਆ, ਤੁਹਾਡੇ ਹਾਰਟ ਦਾ ਬੀਮਾਰੀਆਂ ਦਾ ਕਾਰਨ ਬਣਿਆ ਪਿਆ, ਜਿਹੜਾ ਤੁਹਾਡੇ ਮੂੰਹ ਤੇ ਝੁਰੜੀਆਂ ਪੈਦਾ ਕਰ ਰਿਹਾ, ਤੁਹਾਡੇ ਤਣਾਅ ਪੈਦਾ ਕਰ ਰਿਹਾ, ਤੁਹਾਨੂੰ ਮੋਤੀਆਬਿੰਦ ਟਾਈਮ ਨਾਲ। ਮੈਂ ਵੇਖ ਰਿਹਾ 20-30 ਸਾਲ ਦੀ ਉਮਰ ਦੇ ਵਿੱਚ ਲੋਕ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਵਾ ਰਹੇ ਨੇ, ਨੌਜਵਾਨ ਬੱਚੇ। ਕਿੱਦਾਂ? ਤਣਾਅ ਦੇ ਕਾਰਨ ਸਭ ਕੁਝ ਹੋ ਰਿਹਾ। ਸੋ ਡਰ ਚਿੰਤਾ ਹਟਾਉਣੀ ਹੈ। ਜਿਹੜੇ ਬੰਦੇ ਬੋਰ ਹੋ ਰਹੇ ਨੇ, ਕਦੇ ਵੀ ਤੁਸੀਂ ਬੋਰ ਹੋ ਤੇ ਮੰਦ-ਮੰਦ ਮੁਸਕਰਾਉਣਾ ਹੈ। ਉਹ ਕਿੱਦਾਂ, ਮੈਂ ਅਖੀਰ ਤੇ ਤੁਹਾਨੂੰ ਦੱਸਣਾ ਹੈ। ਤੁਸੀਂ ਇਕੱਲੇ ਜੇ, ਇਕੱਲਪਣ ਦਾ ਸ਼ਿਕਾਰ ਜੇ, ਤਾਂ ਤੁਸੀਂ ਫਿਰ ਮੁਸਕਰਾਓ, ਫਿਰ ਤੁਸੀਂ ਇਹ ਦੇਖਿਓ ਚਾਰੇ ਪਾਸੇ ਤੁਹਾਡੀ ਦੁਨੀਆ ਹਾਜ਼ਰ ਹੋ ਜਾਣੀ ਹੈ। ਤੁਹਾਡੀਆਂ ਜਿਹੜੀਆਂ ਸਾਰੀਆਂ ਗ੍ਰੰਥੀਆਂ ਨੇ ਨਾ, ਇਹ ਸਾਰੀਆਂ ਦੀਆਂ ਸਾਰੀਆਂ ਖੁੱਲ੍ਹ ਜਾਂਦੀਆਂ ਨੇ ਜਦੋਂ ਤੁਸੀਂ ਮੁਸਕਰਾਉਂਦੇ ਜੇ। ਹੁਣ ਤਰੀਕਾ ਕੀ ਹੈ ਮੁਸਕਰਾਉਣ ਦਾ? ਬਸ ਤੁਸੀਂ ਟਾਈਮ ਜਿਹਾ ਕੱਢੋ 2 ਮਿੰਟ ਦਾ। ਜਦੋਂ ਤੁਸੀਂ ਉਦਾਸੀ ਦੇ ਕਿਸੇ ਘੇਰੇ 'ਚ ਫਸਦੇ ਜਾਂਦੇ ਜੇ, ਤੁਸੀਂ ਤਣਾਅ 'ਚ ਹੋ ਜੇ, ਤੁਸੀਂ ਫਿਕਰ 'ਚ ਹੋ, ਤੁਸੀਂ ਦਿਨ 'ਚ ਦੋ ਤਿੰਨ ਵਾਰੀ ਮੁਸਕਰਾਉਣਾ ਸ਼ੁਰੂ ਕਰੋ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਕਰ ਲਓਗੇ? ਸਾਰੀਆਂ ਠੀਕ ਹੋ ਜਾਣਗੀਆਂ। ਮੁਸਕਰਾਉਣ ਦਾ ਤਰੀਕਾ ਬੜਾ ਸਿੰਪਲ ਜਿਹਾ। 2 ਮਿੰਟ ਬੈਠੋ ਔਰ ਅੱਖਾਂ ਕਰੋ ਬੰਦ। ਅੱਖਾਂ ਬੰਦ ਕਰਕੇ ਤੇ ਆਪਣੇ ਚਿਹਰੇ ਦੇ ਉੱਤੇ ਮੁਸਕਾਨ ਲੈ ਆਓ। ਜਿੱਦਾਂ ਬੜੀਆਂ ਕੋਈ ਤੁਹਾਨੂੰ ਖੁਸ਼ੀਆਂ ਮਿਲ ਗਈਆਂ ਨੇ, ਤੁਸੀਂ ਐਦਾਂ ਦੀ ਫੀਲਿੰਗ ਕਰੋ ਕਿ ਤੁਹਾਨੂੰ ਬਹੁਤ, ਤੁਹਾਡੇ ਚਿਹਰੇ ਦੇ ਉੱਤੇ ਵੇਖੋ, ਗੁੱਸਾ ਕਰਕੇ ਤਿਉੜੀਆਂ ਚੜ੍ਹਾਉਣੀਆਂ, ਮੂੰਹ ਸੁਜਾਉਣ ਨਾਲੋਂ ਹੱਸਣਾ, ਮੁਸਕਰਾਉਣਾ ਬੜਾ ਸੌਖਾ ਜੇ। ਤੇ ਮੁਸਕਰਾ ਕੇ ਤੁਸੀਂ 2 ਮਿੰਟ ਲਗਾਤਾਰ ਮੁਸਕਰਾਉਂਦੇ ਰਿਹਾ ਜੇ, ਫਿਰ ਤੁਸੀਂ ਦੇਖਿਆ ਜੇ ਤੁਹਾਡੇ ਚੇਂਜ ਕੀ ਆਉਂਦੀ ਹੈ ਸਰੀਰ ਦੇ ਵਿੱਚ। ਸੋ ਇਹ ਚੇਂਜ ਕਰਕੇ ਤੁਸੀਂ ਦੁਨੀਆ ਦੀ ਹਰ ਬਿਮਾਰੀ ਨੂੰ ਠੀਕ ਕਰ ਸਕਦੇ ਹੋ ਤੇ ਆਪਣੇ ਚਿਹਰੇ ਦੇ ਉੱਤੇ ਨੂਰਾਨੀ ਚਿਹਰਾ ਭਰਤੀ ਕਰ ਸਕਦੇ ਜੇ, ਆਪਣੇ ਚਿਹਰੇ ਦੇ ਉੱਤੇ ਨੂਰ ਭਰ ਸਕਦੇ ਜੇ ਤੁਸੀਂ। ਸੋ ਨੂਰਾਨੀ ਚਿਹਰਾ ਕਿਹਨੂੰ ਚੰਗਾ ਨਹੀਂ ਲੱਗਦਾ? ਸੋ ਅੱਜ ਤੋਂ ਬਾਅਦ ਤੁਸੀਂ ਮੁਸਕਰਾਉਣਾ ਜੇ, ਝੂਠਾ ਹੀ ਮੁਸਕਰਾਉਣਾ ਜੇ ਤੇ ਸੱਚੀ ਮੁੱਚੀ ਆਪਣੀਆਂ ਬਿਮਾਰੀਆਂ ਨੂੰ ਘਰ ਚੋਂ ਦਫਾ, ਇਸ ਸਰੀਰ ਚੋਂ ਦਫਾ, ਤਨ, ਮਨ, ਆਤਮਾ ਦੇ ਜਿੰਨੇ ਰੋਗ ਨੇ, ਸਾਧੀਆਂ, ਆਧੀਆਂ, ਵਿਆਧੀਆਂ, ਸੋਗ, ਰੋਗ ਸਭ ਮਿਟ ਜਾਣੇ ਨੇ। ਹੌਸਲਾ ਕਰਿਆ ਜੇ, ਵਿਸ਼ਵਾਸ ਕਰਿਆ ਜੇ, ਵਿਸ਼ਵਾਸ ਕਰਕੇ ਆਪਣੇ ਆਪ ਨੂੰ ਮੁਸਕਰਾਇਆ ਜੇ। 2 ਮਿੰਟ ਆਪਣੇ ਆਪ ਨੂੰ ਝੂਠਾ ਮੁਸਕਰਾ ਕੇ ਤੁਸੀਂ ਸਾਰੀਆਂ ਬਿਮਾਰੀਆਂ ਤੋਂ ਖਹਿੜਾ ਛੁਡਾ ਲਓ। ਮੇਰੀ ਇਹ ਉਮੀਦ ਹੈ ਤੁਸੀਂ ਇਹ ਮੇਰੀ ਗੱਲ ਮੰਨ ਕੇ ਤਜਰਬਾ ਕਰੋਗੇ ਤੇ ਫਿਰ ਮੈਨੂੰ ਕਮੈਂਟ ਦਿਆ ਜੇ। ਮੇਰੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤੇ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ। ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਔਰ ਆਪਣਾ ਮੈਸੇਜ ਵੀ ਤੁਸੀਂ ਦੇ ਸਕਦੇ ਹੋ ਜਿਹੜਾ ਮੇਰਾ ਹੌਸਲਾ ਵਧਾਉਂਦਾ ਹੈ। ਸੋ ਤੁਸੀਂ ਇਸ ਵੀਡੀਓ ਨੂੰ ਅਖੀਰ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।